ਸ਼ਰਧਾ ਦੇ ਨਾਲ ਮਾਂ ਪੁੱਤਾਂ ਨੇ ਗੁਰੂ ਬੁਲਾਏ ਨੇ, ਸ਼ਰਧਾ ਦੇ ਨਾਲ ਮਾਂ ਪੁੱਤਾਂ ਨੇ ਗੁਰੂ ਬੁਲਾਏ ਨੇ।
ਧੰਨ ਗੁਰੂ ਛੇਵੇਂ ਪਾਤਸ਼ਾਹ ਸਿੱਖ ਦੇ ਭਾਗ ਜਗਾਏ ਨੇ, ਧੰਨ ਗੁਰੂ ਛੇਵੇਂ ਪਾਤਸ਼ਾਹ ਸਿੱਖ ਦੇ ਭਾਗ ਜਗਾਏ ਨੇ। ਲੱਖਾਂ ਵਰਦੇ ਭਾਈ ਪੱਲੇ ਨੂੰ ਸਤਿਗੁਰ ਤਾਰ ਗਏ, ਲੱਖਾਂ ਵਰਦੇ ਭਾਈ ਪੱਲੇ ਨੂੰ ਸਤਿਗੁਰ ਤਾਰ ਗਏ। ਨਾਮ ਦੇ ਰਸੀਏ ਭਾਈ ਪੱਲੇ ਤੇ ਭਾਗ ਸਵਾਰ ਗਏ, ਨਾਮ ਦੇ ਰਸੀਏ ਭਾਈ ਪੱਲੇ ਤੇ ਭਾਗ ਸਵਾਰ ਗਏ।
ਸਿੱਖੀ ਸਿਦਕ ਭਰੋਸੇ ਨੂੰ ਸਭ ਪਰਖਣ ਆਏ ਨੇ, ਸਿੱਖੀ ਸਿਦਕ ਭਰੋਸੇ ਨੂੰ ਸਭ ਪਰਖਣ ਆਏ ਨੇ।
ਧੰਨ ਗੁਰੂ ਛੇਵੇਂ ਪਾਤਸ਼ਾਹ ਸਿੱਖ ਦੇ ਭਾਗ ਜਗਾਏ ਨੇ, ਧੰਨ ਗੁਰੂ ਛੇਵੇਂ ਪਾਤਸ਼ਾਹ ਸਿੱਖ ਦੇ ਭਾਗ ਜਗਾਏ ਨੇ। ਸਾਰੇ ਪਿੰਡ ਨੇ ਕਰੀ ਬੇਨਤੀ ਬਾਜਾਂ ਵਾਲੇ ਨੂੰ, ਸਾਰੇ ਪਿੰਡ ਨੇ ਕਰੀ ਬੇਨਤੀ ਬਾਜਾਂ ਵਾਲੇ ਨੂੰ, ਹੱਥ ਜੋੜ ਕੇ ਪੱਲਾ ਪਾ ਕੇ ਤਾਜਾਂ ਵਾਲੇ ਨੂੰ, ਹੱਥ ਜੋੜ ਕੇ ਪੱਲਾ ਪਾ ਕੇ ਤਾਜਾਂ ਵਾਲੇ ਨੂੰ।
ਪੱਲੇ ਵਾਂਗੂ ਚਰਨਾਂ ਉੱਤੇ ਡੇਰੇ ਲਾਏ ਨੇ, ਪੱਲੇ ਵਾਂਗੂ ਚਰਨਾਂ ਉੱਤੇ ਡੇਰੇ ਲਾਏ ਨੇ, ਪੱਲੇ ਵਾਂਗੂ ਚਰਨਾਂ ਉੱਤੇ ਡੇਰੇ ਲਾਏ ਨੇ। ਧੰਨ ਗੁਰੂ ਛੇਵੇਂ ਪਾਤਸ਼ਾਹ ਸਿੱਖ ਦੇ ਭਾਗ ਜਗਾਏ ਨੇ,
ਧੰਨ ਗੁਰੂ ਛੇਵੇਂ ਪਾਤਸ਼ਾਹ ਸਿੱਖ ਦੇ ਭਾਗ ਜਗਾਏ ਨੇ। ਮੈਂ ਨੀਵਾਂ ਤੇ ਮੇਰਾ ਸਤਿਗੁਰ ਉੱਚਾ, ਮੈਂ ਨੀਵਾਂ ਤੇ ਮੇਰਾ ਸਤਿਗੁਰ ਉੱਚਾ, ਅਸਾਂ ਉੱਚਿਆਂ ਦੇ ਸੰਗ ਲਾਈ। ਵਾਰੇ ਜਾਵਾਂ ਉਹਨਾਂ ਉੱਚਿਆਂ ਦੇ, ਵਾਰੇ ਜਾਵਾਂ ਉਹਨਾਂ ਉੱਚਿਆਂ ਦੇ, ਜਿਨ੍ਹਾਂ ਨੀਵਿਆਂ ਸੰਗ ਨਿਭਾਈ। ਹਾਂ, ਜਿਨ੍ਹਾਂ ਨੀਵਿਆਂ ਸੰਗ ਨਿਭਾਈ। ਕਈ ਜਨਮਾਂ ਦੇ ਪਾਈ ਪੱਲੇ ਦੀ ਕੱਟ ਗਰੀਬੀ ਨੂੰ, ਕਈ ਜਨਮਾਂ ਦੇ ਪਾਈ ਪੱਲੇ ਦੀ ਕੱਟ ਗਰੀਬੀ ਨੂੰ, ਛੇਵੇਂ ਗੁਰ ਨੇ ਵਰ ਦਿੱਤੇ ਸੀ ਸਿੱਖ ਗਰੀਬੀ ਨੂੰ, ਛੇਵੇਂ ਗੁਰ ਨੇ ਵਰ ਦਿੱਤੇ ਸੀ ਸਿੱਖ ਗਰੀਬੀ ਨੂੰ।
ਆਪਣੇ ਹੱਥੀਂ ਆਪ ਸਿੱਖ ਦੇ ਕਾਜ ਰਚਾਏ ਨੇ, ਆਪਣੇ ਹੱਥੀਂ ਆਪ ਸਿੱਖ ਦੇ ਕਾਜ ਰਚਾਏ ਨੇ।
ਧੰਨ ਗੁਰ ਛੇਵੇਂ ਪਾਤਸ਼ਾਹ ਸਿੱਖ ਦੇ ਭਾਗ ਜਗਾਏ ਨੇ, ਧੰਨ ਗੁਰ ਛੇਵੇਂ ਪਾਤਸ਼ਾਹ ਸਿੱਖ ਦੇ ਭਾਗ ਜਗਾਏ ਨੇ। ਰਸੂਲਪੁਰੀ ਜੋ ਸ਼ਰਧਾ ਦੇ ਨਾਲ ਬਾਣੀ ਪੜ੍ਹਦੇ ਨੇ, ਰਸੂਲਪੁਰੀ ਜੋ ਸ਼ਰਧਾ ਦੇ ਨਾਲ ਬਾਣੀ ਪੜ੍ਹਦੇ ਨੇ, ਭਵ ਸਾਗਰ ਚੋਂ ਪਾਰ ਬੇੜੀਆਂ ਸਤਿਗੁਰ ਕਰਦੇ ਨੇ, ਭਵ ਸਾਗਰ ਚੋਂ ਪਾਰ ਬੇੜੀਆਂ ਸਤਿਗੁਰ ਕਰਦੇ ਨੇ।
daler kaur ਦੇ ਜਥੇ ਨੇ ਸੋਹਣੇ ਛੰਦ ਸੁਣਾਏ ਨੇ, daler kaur ਦੇ ਜਥੇ ਨੇ
ਸੋਹਣੇ ਛੰਦ ਸੁਣਾਏ ਨੇ, daler kaur ਦੇ ਜਥੇ ਨੇ ਸੋਹਣੇ ਛੰਦ ਸੁਣਾਏ ਨੇ, ਧੰਨ ਗੁਰ ਛੇਵੇਂ ਪਾਤਸ਼ਾਹ ਸਿੱਖ ਦੇ ਭਾਗ ਜਗਾਏ ਨੇ, ਧੰਨ ਗੁਰੂ ਛੇਵੇਂ ਪਾਤਸ਼ਾਹ ਸਿੱਖ ਦੇ ਭਾਗ ਜਗਾਏ ਨੇ, ਧੰਨ ਗੁਰੂ ਛੇਵੇਂ ਪਾਤਸ਼ਾਹ ਸਿੱਖ ਦੇ ਭਾਗ ਜਗਾਏ ਨੇ।
ਹੁਣ ਸਾਰਾ ਪਿੰਡ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਅੱਗੇ ਖਲੋ ਗਿਆ। ਸਤਿਗੁਰੂ ਸਾਨੂੰ ਵੀ ਗੁਰੂ ਨਾਨਕ ਦੀ ਸਿੱਖੀ ਦਿਓ। ਸਤਿਗੁਰੂ ਕਹਿੰਦੇ ਆ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਠਹਿਰ ਸਕਦੀਆਂ। ਇੱਕ ਪਾਸੇ ਸਖੀ ਸਰਵਰ ਦੇ ਉਪਾਸਕ ਹੋ ਤੇ ਦੂਜੇ ਪਾਸੇ ਸਿੱਖੀ ਗੁਰੂ ਨਾਨਕ ਦੀ ਮੰਗਦੇ ਹੋ। ਨਹੀਂ ਮਹਾਰਾਜ, ਸਾਨੂੰ ਗੁਰੂ ਨਾਨਕ ਦੀ ਸਿੱਖੀ ਦੇ ਦਿਓ। ਸਤਿਗੁਰੂ ਕਹਿੰਦੇ ਪਰ ਸਖੀ ਸਰਵਰ ਦਾ ਖਹਿੜਾ ਛੱਡਣਾ ਪਊ। ਹੁਣ ਸਾਰੀ ਪਿੰਡ ਦੀ ਜਿਹੜੀ ਸੰਗਤ ਆ ਉਹਨਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕੀਤੀ। ਇਹਨਾਂ ਨੂੰ ਬੀਬੀ ਸੰਤੀ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਬੇਨਤੀ ਕੀਤੀ, ਪਾਤਸ਼ਾਹ ਪੁੱਤ ਪੱਲਾ ਵਿਆਹਣ ਯੋਗ ਹੋ ਗਿਆ, ਮੇਰੇ ਪੁੱਤ ਦੇ ਨਾਲ ਕਿਸੇ ਆਪਣੀ ਧੀ ਦਾ ਰਿਸ਼ਤਾ ਨਹੀਂ ਕਰਨਾ, ਕਿਉਂਕਿ ਪਿੰਡ ਦੇ ਲੋਕਾਂ ਨੇ ਬਾਈਕਾਟ ਕੀਤਾ ਹੋਇਆ ਸੀ। ਮਹਾਰਾਜ ਤਰਸ ਕਰੋ। ਸਤਿਗੁਰਾਂ ਦੇ ਨਾਲ ਇੱਕ ਸਿੱਖ ਸੀ ਜਿਹਦੀ ਲੜਕੀ ਜਵਾਨ ਹੋਈ ਸੀ, ਵਿਆਹਣ ਯੋਗ ਹੋਈ ਸੀ। ਮਹਾਰਾਜ ਪਾਤਸ਼ਾਹ ਨੇ ਉਸ ਧੀ ਦਾ ਰਿਸ਼ਤਾ ਭਾਈ ਪੱਲੇ ਦੇ ਨਾਲ ਕੀਤਾ। ਪਰਿਵਾਰ ਦੀ ਝੋਲੀ ਦੇ ਵਿੱਚ ਖੁਸ਼ੀਆਂ ਪਾਈਆਂ। ਕੀ ਨਹੀਂ ਮਿਲਦਾ ਮੰਗਿਆ, ਸਭ ਕੁਝ ਹੀ ਮਿਲਦਾ। ਗੱਲ ਤੇ ਫਿਰ ਉੱਥੇ ਆਉਂਦੀ ਨਾ, ਖੇਡ ਤੇ ਪਿਆਰ ਦੀ ਆ। ਅੱਜ ਸਾਨੂੰ ਭਰੋਸਾ ਹੀ ਨਹੀਂ, ਇੱਥੇ ਵੀ ਅਰਦਾਸ ਕਰੀ ਜਾਂਦੇ ਆ, ਪਖੰਡੀ ਬਾਬਿਆਂ ਦੇ ਡੇਰਿਆਂ ਤੇ ਵੀ ਤੁਰੀ ਜਾਂਦੇ ਆ, ਧਾਗੇ ਤਵੀਤਾਂ ਵਾਲਿਆਂ ਦੇ ਕੋਲ ਵੀ ਜਾ ਕੇ ਨੱਕ ਤੇ ਗੋਡੇ ਰਗੜੀ ਜਾਂਦੇ ਆ। ਪਰ ਜੇ ਸਾਡੀ ਪੂਰੀ ਸਿੱਖੋ, ਮੇਰੀਆਂ ਭੈਣਾਂ ਬੈਠੀਆਂ ਜੋ, ਕਿਉਂਕਿ ਜਿੰਨੇ ਵੱਧ ਪਖੰਡੀ ਪਲੇ ਆ ਨਾ, ਉਹ ਬੀਬੀਆਂ ਦੇ ਪਾਲੇ ਹੋਏ ਆ। ਮਾਫੀ ਦਿਓ ਪਰ ਹਕੀਕਤ ਆ। ਬੱਚੇ ਭਾਵੇਂ ਚਾਹ ਨੂੰ ਤਰਸਦੇ ਰਹਿਣ, ਐਤਵਾਰ ਦਾ ਦਿਨ ਚੜ੍ਹਨਾ ਚਾਹੀਦਾ ਵਾ। ਬੱਚੇ ਚਾਹ ਨੂੰ ਤਰਸਦੇ ਰਹਿ ਜਾਂਦੇ ਆ ਤੇ ਬੀਬੀਆਂ ਖੋਆ ਮਾਰ ਕੇ ਪਹਿਲਾਂ ਖੋਆ ਬਾਬਿਆਂ ਨੂੰ ਖਵਾਉਣ ਜਾਂਦੀਆਂ ਵਾ। ਵੇਖੋ ਕਰਨੀ ਵਾਲੇ ਵੀ ਬੜੇ ਆ। ਜੇ ਕੱਚ ਬੜਾ ਵਾ ਨਾ ਤੇ ਹੀਰਿਆਂ ਦੀ ਵੀ ਕੋਈ ਘਾਟ ਨਹੀਂ। ਬਹੁਤ ਪਿਆਰ ਵਾਲੇ ਸਾਧੂ ਜਿਨ੍ਹਾਂ ਦੀ ਯਾਦ ਵਿੱਚ ਤੁਸੀਂ ਬੈਠੇ ਹੋ, ਉਹਨਾਂ ਦੀ ਕੋਈ ਕਰਨੀ ਸੀ, ਉਹਨਾਂ ਦੀ ਬੰਦਗੀ ਆ, ਤਾਂ ਹੀ ਤੇ ਉਹਨਾਂ ਦੇ ਚਰਨਾਂ ਤੇ ਨਮਸਕਾਰਾਂ ਕਰਨ ਵਾਸਤੇ ਬੈਠੇ ਆ, ਤਾਂ ਹੀ ਤੇ ਇੰਨੇ ਸੋਹਣੇ ਸੁੰਦਰ ਦੀਵਾਨ ਸਜੇ ਆ, ਸਮਾਗਮਾਂ ਦੇ ਵਿੱਚ ਬੈਠੇ ਆ। ਇਹ ਤੇ ਤੁਹਾਡਾ ਨਗਰ ਵਧਾਈ ਦਾ ਪਾਤਰ ਆ, ਕਿਉਂਕਿ ਸਾਡੇ ਤੋਂ ਪਹਿਲਾਂ ਸਟੇਜ ਦੀ ਸੇਵਾ ਨਿਭਾ ਰਹੇ ਵੀਰਾਂ ਨੇ ਸਾਨੂੰ ਦੱਸਿਆ, ਜਾਣੂ ਕਰਵਾਇਆ ਕਿ ਭਾਈ ਪਿੰਡ ਤੇ ਬੇਸ਼ੱਕ ਛੋਟਾ ਜਿਹਾ, ਪਰ ਸਾਰੇ ਜੁੜੇ ਹੋਏ ਆ। ਬਹੁਤ ਵੱਡੇ ਵੱਡੇ ਅਹੁਦੇ ਇੱਥੋਂ ਦੇ ਨੌਜਵਾਨਾਂ ਨੇ, ਇੱਥੋਂ ਦੇ ਵੱਡਿਆਂ ਨੇ ਹਾਸਲ ਕੀਤੇ ਆ। ਇਹ ਜੇ ਸਾਧੂਆਂ ਦੀ ਯਾਦ ਵਿੱਚ ਬੈਠੇ ਹੋ ਨਾ, ਕਹਿੰਦੇ ਜੰਗਲਾਂ 'ਚ ਮੰਗਲ ਲੱਗ ਜਾਂਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ, ਤੇ ਰੱਬ ਨੂੰ ਵੀ ਮੰਨਣਾ ਪੈਂਦਾ ਕੀਤਾ ਅਰਦਾਸਾ
ਸੰਤਾਂ ਦਾ।
ਬਾਣੀ ਪੜ੍ਹਦੇ ਹੋ ਨਾ, ਸਤਿਗੁਰੂ ਕਹਿੰਦੇ ਜਿੱਥੇ ਜਾਏ ਪਏ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਉੱਥੇ ਪਾਵਨ ਗੁਰਬਾਣੀ ਕਹਿੰਦੀ ਆ ਜਿੱਥੇ ਬੈਸਨ ਸਾਧ ਜਨ ਸੋ ਥਾਨ
ਰਾਮ ਰਾਜੇ। ਸੋਹੰਦਾ।
ਜਿੱਥੇ ਰੱਬ ਦੇ ਪਿਆਰੇ ਸਾਧੂ ਜਨ ਬਹਿ ਜਾਂਦੇ ਨਾ, ਉਹ ਜਗ੍ਹਾ ਸੁਹਾਵਣੀ ਹੋ ਜਾਂਦੀ ਆ, ਉਹ ਵੀ ਜਗ੍ਹਾ ਪੂਜਨੀਕ ਹੋ ਜਾਂਦੀ। ਹਮ ਸੰਤਨ ਕੀ ਰੇਨ ਪਿਆਰੀ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਨੀ, ਸੰਤ ਹਮਾਰਾ ਗਹਿਣਾ।
ਗਹਿਣਾ।
ਇਸ ਕਰਕੇ ਮੇਰੀਆਂ ਭੈਣਾਂ ਨੂੰ ਬੇਨਤੀ ਆ, ਪ੍ਰੈਕਟੀਕਲ ਕਰਕੇ ਵੇਖਿਓ। ਕੁਝ ਦਿਨ ਹੀ ਇਸ ਗੁਰੂ ਤੇ ਭਰੋਸਾ ਕਰ ਲਓ, ਪਹਿਲਾਂ ਪ੍ਰੈਕਟੀਕਲ ਕਰਿਓ। ਜੇ ਸਾਡੀ ਪੂਰੀ ਇਸ ਖਸਮ ਤੋਂ ਨਾ ਪਈ, ਜਿੱਥੇ ਮਰਜ਼ੀ ਝੋਲੀਆਂ ਅੱਡ ਕੇ ਵੇਖ ਲਿਓ, ਹੋਰ ਕਿਤਿਓਂ ਵੀ ਪੂਰੀ ਨਹੀਂ ਜੇ ਪੈਣੀ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨਾ, ਵੱਡ ਜੋਧਾ ਬਹੁ ਪਰਉਪਕਾਰੀ। ਮਹਾਰਾਜ ਨੇ ਆਪਣੇ ਪਿਆਰਿਆਂ ਦੇ ਘਰ ਜਾ ਕੇ ਖੁਸ਼ੀਆਂ ਦਿੱਤੀਆਂ, ਭੰਡਾਰੇ ਭਰਪੂਰ ਹੋ ਗਏ, ਖੁਸ਼ੀਆਂ ਹੀ ਖੁਸ਼ੀਆਂ, ਖੇੜੇ ਹੀ ਖੇੜੇ ਉਸ ਘਰ ਦੇ ਵਿੱਚ। ਤੇ ਭਾਈ ਮੈਂ ਬੇਨਤੀ ਕਰਾਂ, ਇਸ ਸਮਾਗਮ ਮਨਾਏ ਸਫਲੇ ਤਾਵਾਂ ਜੇ ਇੱਥੋਂ ਅਸੀਂ ਕੁਝ ਨਾ ਕੁਝ ਸਿੱਖ ਕੇ ਜਾਵਾਂਗੇ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਇਤਿਹਾਸ ਪੜ੍ਹਦੇ ਤੇ ਚੌਂ ਜੰਗਾਂ ਦਾ ਵੀ ਜ਼ਿਕਰ ਆਉਂਦਾ। ਉਹ ਮਹਾਰਾਜ ਪਾਤਸ਼ਾਹ ਨੇ ਜੰਗ ਲੜੇ ਜ਼ਰੂਰ ਆ, ਪਰ ਸ਼ੌਂਕ ਨਹੀਂ ਸੀ। ਗਲ ਪਿਆ ਢੋਲ ਸਾਡੇ ਗੁਰੂਆਂ ਨੇ ਜ਼ਰੂਰ ਵਜਾਇਆ, ਪਰ ਪਹਿਲ ਕਦੇ ਵੀ ਕੀਤੀ ਨਹੀਂ। ਮੈਦਾਨੇ ਜੰਗ ਵਿੱਚ ਵੀ ਦੁਸ਼ਮਣ ਸਾਹਮਣੇ ਖਲੋਤਾ, ਤਿੰਨ ਮੌਕੇ ਦੇ ਰਹੇ ਨੇ ਸਤਿਗੁਰੂ, ਅਜੇ ਵੀ ਸੰਭਲ ਜਾ, ਅਜੇ ਵੀ ਸੰਭਲ ਜਾ। ਫਿਰ ਜੇ ਨਹੀਂ ਸੰਭਲਿਆ, ਜਬੈ ਬਾਣ ਲਾਗਿਓ ਤਬੈ ਰੋਸ
ਜਾਗਿਓ।
ਪਹਿਲ ਕਰਨੀ ਨਹੀਂ ਤੇ ਵਾਧਾ ਜਰਨਾ। ਇਹ ਸਾਡਾ ਇਤਿਹਾਸ ਵੇਖੋ। ਸਾਡੇ ਜਥੇ ਦਾ ਇੱਕ ਅਸੂਲ ਆ ਵੀ ਭਾਈ ਜੇ ਸੰਗਤਾਂ ਹੁਕਮ ਲਾਇਆ ਜਾਈਏ, ਜਿੰਨੀ ਕੁ ਗੁਰੂ ਸਾਹਿਬ ਨੇ ਮੱਤ ਬਖਸ਼ੀ ਸੀ ਤੇ ਇੰਨੇ ਯੋਗ ਨਹੀਂ, ਜਿੰਨੀ ਕੁ ਮੱਤ ਗੁਰੂ ਨੇ ਬਖਸ਼ੀ ਆ, ਕੁਝ ਨਾ ਕੁਝ ਇਤਿਹਾਸ ਆ ਜਿਹੜਾ ਉਹ ਸੰਗਤ ਨੂੰ ਸੁਣਾ ਕੇ ਆਈਏ, ਕਿਉਂਕਿ ਸਾਨੂੰ ਮੰਨਣਾ ਪੈਣਾ ਸੀ ਇਤਿਹਾਸ ਤੋਂ ਕੋਹਾਂ ਦੂਰ ਹੋ ਕੇ ਬਹਿ ਗਏ। ਸਾਨੂੰ ਤੇ ਅੱਜ ਇੱਕ ਓੰਕਾਰ ਨਹੀਂ ਕਹਿਣਾ ਆਉਂਦਾ, ਗੁਰਬਾਣੀ ਦੀ ਵਿਦਿਆ ਲੈਣ ਨੂੰ ਅਸੀਂ ਤਿਆਰ ਨਹੀਂ ਹੁੰਦੇ। ਚਾਰ ਸਾਹਿਬਜ਼ਾਦਿਆਂ ਦੇ ਨਾਮ ਆਪਣੇ ਬੱਚਿਆਂ ਨੂੰ ਸੁਣਾਇਆ ਕਰੋ, ਪੰਜਾਂ ਪਿਆਰਿਆਂ ਦੇ ਨਾਮ ਆਪਣੇ ਬੱਚਿਆਂ ਨੂੰ ਯਾਦ ਕਰਾਇਆ ਕਰੋ। ਇਹ ਵੀ ਕਿਤੇ ਬਾਹਰ ਜਾਣ, ਇਹਨਾਂ ਨੂੰ ਕੋਈ ਪੁੱਛੇ ਤੇ ਮਾਣ ਨਾਲ ਦੱਸਣ ਵੀ ਸਾਡੇ ਵੱਡ ਵਡੇਰੇ ਇਹ ਨੇ। ਹਰੀ ਸਿੰਘ ਨਲੂਏ ਬਾਰੇ ਜਾਣੂ ਕਰਵਾਓ। ਕਦੇ ਹਰੀ ਸਿੰਘ ਨਲੂਏ ਦੇ ਨਾਂ ਤੇ ਪੰਜਾਬ ਮਸ਼ਹੂਰ ਸੀ, ਅਖਾਣ ਸੀ, ਬਜ਼ੁਰਗ ਜਾਣਦੇ ਚੰਗੀ ਤਰ੍ਹਾਂ। ਅਖਾਣ ਕੀ ਸੀ? ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ। ਕਿਉਂਕਿ ਪੰਜਾਬੀਆਂ ਨੇ ਸਿਕੰਦਰ ਲੋਧੀ ਤੋਂ ਲੈ ਕੇ ਪਤਾ ਨਹੀਂ ਕਿੰਨੇ ਕੁ ਜਰਵਾਣਿਆਂ ਨਾਲ ਮੱਥਾ ਲਾਇਆ, ਪਰ ਡੋਲੇ ਨਹੀਂ। ਅੱਜ ਦੀਆਂ ਸਰਕਾਰਾਂ ਨੇ ਸਾਨੂੰ ਖਤਮ ਕਰਨ ਦਾ ਨਵਾਂ ਰਾਹ ਅਪਣਾ ਲਿਆ, ਖਾਸ ਕਰਕੇ ਸਿੱਖਾਂ ਨੂੰ, ਕਿਉਂਕਿ ਮੁੱਖ ਕੰਮ ਕਿਹੜੀ ਆ ਸਿੱਖਿਆ। ਅਸੀਂ ਬੰਬਾਂ ਨਾਲ ਖਤਮ ਨਹੀਂ ਹੋਏ, ਸਾਨੂੰ ਬੰਦੂਕਾਂ ਨਹੀਂ ਮੁਕਾ ਸਕੀਆਂ, ਟੈਂਕ ਤੋਪ ਸਾਨੂੰ ਤਬਾਹ ਨਹੀਂ ਕਰ ਸਕੇ, ਨਸ਼ੇ ਦਾ ਹਥਿਆਰ ਸਰਕਾਰ ਨੇ ਅਪਣਾ ਲਿਆ। ਚਲੋ ਵਧਾਈ ਦਾ ਪਾਤਰ ਤੁਹਾਡਾ ਪਿੰਡ ਹੋ ਰਿਹਾ। ਦੱਸ ਰਹੇ ਸਨ ਵੀਰ ਜੀ ਹੋਣੀ ਬਈ ਨਸ਼ਾ ਮੁਕਤ ਆ ਬਈ, ਇੱਥੇ ਕੋਈ ਇਦਾਂ ਦੀ ਖੇਡ ਨਹੀਂ ਵਰਤ ਰਹੀ। ਪਰ ਭਾਈ ਹੋਰ ਤੁਹਾਡੇ ਰਿਸ਼ਤੇਦਾਰੀ ਦੇ ਵਿੱਚ ਤੁਹਾਡੇ ਭੈਣ ਭਰਾ ਸਾਕ ਸੰਬੰਧੀ ਆ, ਉਹਨਾਂ ਨੂੰ ਇਸ ਕੋਹੜ ਦੇ ਵਿੱਚੋਂ ਕੱਢ ਲਵੋ। ਗਾਂਹ ਵੀ ਸਾਡੇ ਨੌਜਵਾਨ ਵੀਰ ਬੈਠੇ ਆ, ਭਾਈ ਜੇ ਤੁਹਾਡੇ ਪਿਓ ਦਾਦੇ ਇਹ ਗੁਰੂ ਨਾਨਕ ਦੇ ਘਰ ਦੇ ਨਾਲ ਜੁੜੇ ਆ, ਉਹਨਾਂ ਜਿਹੜੀ ਕਿਰਤ ਕਮਾਈ ਕੀਤੀ ਆ ਪੁੱਠੇ ਕੰਮਾਂ ਵਾਲੇ ਪਾਸੇ ਨਹੀਂ ਲਾਈ, ਤੇ ਤੁਹਾਡੇ ਅੱਗੇ ਵੀ ਹੱਥ ਬੰਨ੍ਹ ਕੇ ਬੇਨਤੀ ਆ, ਤੁਹਾਡੇ ਬੱਚੇ ਵੀ ਗਾਂਹ ਜਦੋਂ ਪੈਦਾ ਹੋਣ ਤੇ ਤੁਹਾਡੀਆਂ ਸਿਫਤਾਂ ਹੋਣ ਕਿ ਜੇ ਸਾਡੇ ਪਿਓ ਦੇ ਬਾਪ ਨੇ, ਸਾਡੇ ਦਾਦੇ ਨੇ, ਸਾਡੇ ਪੜਦਾਦੇ।